ਵੀ ਕਿਹੜੀ ਜਗ੍ਹਾ ਇੱਥੋਂ ਕਿੰਨੀ ਵਾਟ ਆ। ਲੰਡਨ ਕਹਿੰਦੇ 18,000 ਕਿਲੋਮੀਟਰ ਹੈ। Tropic of Capricorn, Los Angeles 10,000 kilometre, Vancouver, Seoul. ਆਹ ਹਰਾ ਤੇ ਉਹ ਨੀਲਾ ਆ ਇੱਥੇ ਕੁ ਜਿਹਾ ਵੇ, ਤੇ ਅੱਗੇ ਜਾ ਕੇ ਸ਼ਾਇਦ ਕਲੀਅਰ ਜ਼ਿਆਦਾ ਵਧੀਆ ਹੋ ਜੇ। ਇਹ ਦੋ ਕਹਿ ਦੋ ਵਾਹਿਗੁਰੂ ਲਿਖ ਦਿਓ ਜੀ, RIP। ਹੁਣ ਇੱਥੇ ਇਹ ਵੀ ਕੀ ਕਰਨ, ਬੀ ਏ ਗੁੱਡ ਵਿਜ਼ਟਰ, ਵੀ ਵਧੀਆ ਵਧੀਆ ਸੈਲਾਨੀ ਬਣੋ ਆ ਕੇ ਇੱਥੇ। ਚੰਦ ਮਿੰਟਾਂ 'ਚ ਇਹਨੇ ਸਮੁੰਦਰ 'ਚ ਡੁੱਬ ਜਾਣਾ, ਸਮੁੰਦਰ 'ਚ ਡੁੱਬਣਾ ਤੇ ਹੋਰ ਕਿਤੇ ਜਾ ਕੇ ਚੜ੍ਹ ਜਾ। ਇਹ ਲੰਮਾ ਨਾ ਐਂ ਆਵੇ, ਇੱਥੇ ਆ ਕੇ ਮੁੱਕ ਜਾਂਦਾ ਅਖੀਰ ਤੇ ਇੱਥੇ ਆਪਾਂ ਖੜ੍ਹੇ ਆ ਐਂ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ, ਅੱਜ ਆਪਾਂ ਸ਼ੁਰੂ ਕੀਤਾ ਵਾ ਕਟਾਇਆ ਤੋਂ। ਹੁਣ ਅੱਜ ਦੀ ਵੀਡੀਓ ਤੇ ਕਟਾਇਆ ਤੋਂ ਆਪਾਂ ਚੱਲਾਂਗੇ ਜਿੱਥੇ ਨਿਊਜ਼ੀਲੈਂਡ ਖਤਮ ਹੋ ਜਾਂਦਾ ਆ। ਸ਼ਾਮ ਨੂੰ ਸੂਰਜ ਢਲਦਾ ਵਿਖਾਵਾਂਗੇ ਤੁਹਾਨੂੰ। ਤੇ ਨਾਲ ਹੀ ਉੱਥੇ ਇੱਕ ਬੇ ਬਣੀ ਆ, ਨਾਂ ਨਹੀਂ ਲੈਣਾ ਆਉਂਦਾ ਉਹਦਾ, ਵੱਖਰਾ ਜਿਹਾ ਟੋਪੂ ਟੋਂਗੂ ਕ ਬੇ ਕਰਕੇ ਇਦਾਂ ਦਾ ਕੁਛ ਆ। ਤੇ ਉੱਥੇ ਆਪਣੀ ਇੱਕ ਬੜੀ ਫੇਮਸ ਫਿਲਮ ਬਣੀ ਆ ਬਾਲੀਵੁੱਡ ਦੀ, ਉਹ ਵੇਖਾਂਗੇ। ਮਤਲਬ ਉਹ ਬਣੀ ਕਈ ਜਗ੍ਹਾ ਤੇ ਨਿਊਜ਼ੀਲੈਂਡ ਦੇ, ਇੱਕ ਜਗ੍ਹਾ ਉੱਥੇ ਵੀ ਸੀ, ਉਹਦੇ ਵਿੱਚ ਉਹ ਗਵਾਚ ਜਾਂਦੇ ਆ, ਮੈਨੂੰ ਲੱਗਦਾ ਰਿਤਿਕ ਰੋਸ਼ਨ ਦੀ ਹੈ ਸ਼ਾਇਦ ਉਹ ਮੂਵੀ ਬਣੀ ਸੀਗੀ। ਤੇ ਉੱਥੇ ਹੀ ਕੈਂਪ ਗਰਾਊਂਡ ਆ, ਕੈਂਪਿੰਗ ਸਾਈਟ ਆ, ਤੇ ਉੱਥੇ ਰਾਤ ਰਵਾਂਗੇ ਤੇ ਉਹ ਤੁਹਾਨੂੰ ਵਿਖਾਵਾਂਗੇ। ਬਹੁਤ ਜ਼ਿਆਦਾ ਸੋਹਣੀ ਵੀਡੀਓ ਹੋਣ ਵਾਲੀ ਆ। ਉੱਪਰ ਲਾਈਟ ਹਾਊਸ ਆ, ਉੱਥੇ ਸਨਸੈੱਟ ਵਿਖਾਵਾਂਗੇ ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਸਨਰਾਈਜ਼ ਵੀ ਵਿਖਾਵਾਂਗੇ, ਜੇ ਮੌਸਮ ਵਧੀਆ ਰਿਹਾ ਤਾਂ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣਦੀ ਆ। ਤੇ ਚੈਨਲ ਤੇ ਜੇ ਨਵੇਂ ਆਏ ਆ ਤਾਂ Subscribe ਕਰ ਲਿਓ। ਤੇ ਚੱਲਦੇ ਆ ਅੱਗੇ, ਤੁਹਾਨੂੰ ਵਿਖਾਉਂਦੇ ਆ ਵੀਡੀਓ। ਕਟਾਇਆ ਤੋਂ ਕਰਦੇ ਸ਼ੁਰੂ। ਆ ਹੁਣ ਆਪਾਂ ਆਏ ਆ ਨਿਊਜ਼ੀਲੈਂਡ ਦੀ ਸਾਰਿਆਂ ਨਾਲੋਂ ਵੱਡੀ ਸੁਪਰ ਮਾਰਕੀਟ ਆ, ਤੇ ਉੱਪਰ ਨੂੰ ਜਾਂਦਿਆਂ ਨੂੰ ਅਖੀਰਲੀ ਸੁਪਰ ਮਾਰਕੀਟ। ਜਿਵੇਂ ਇਦੂੰ ਬਾਅਦ ਕੇਪ ਰੇਂਗਾ 115 ਕਿਲੋਮੀਟਰ ਹੈ ਇਹਦਾ, 115-20। ਇਹ ਸਾਰਿਆਂ ਨਾਲੋਂ ਵੱਡੀ ਪੈਕ ਐਂਡ ਸੇਵ ਜਿਹਨੂੰ ਕਹਿੰਦੇ ਆ, ਉਹ ਸਾਰਿਆਂ ਨਾਲੋਂ ਵੱਡਾ ਸੁਪਰ ਮਾਰਕੀਟ ਹੈ ਇੱਥੋਂ ਦੀ ਤੇ ਸਾਰਿਆਂ ਨਾਲੋਂ ਲਾਸਟ ਵਾਲੀ ਆ। ਇੱਥੋਂ ਦੁੱਧ ਲੈ ਕੇ ਆਉਣਾ ਵਾ, ਮਤਲਬ ਜਿਹੜਾ ਦੂਜਾ ਹੁੰਦਾ ਵਾ ਉਹ ਜਿਹੜਾ ਲੌਂਗ ਲਾਸਟਿੰਗ ਹੁੰਦਾ ਵਾ ਉਹ। ਤੁਹਾਨੂੰ ਚੱਲਦੇ ਆ ਅੱਗੇ, ਲਿਆ ਕੇ ਫਿਰ ਮਿਲਦੇ ਆ। ਆਹ ਲੈ ਆਂਦਾ ਆਪਾਂ ਦੁੱਧ, ਦੋ ਬੋਤਲਾਂ ਆਪਣੇ, 2-3 ਦਿਨ ਇਹਦੇ ਨਾਲ ਨਿਕਲ ਜਾਣਗੇ, ਫਿਰ ਹੋਰ ਕਿਸੇ ਦਿਨ ਲੈ ਲਾਂਗੇ। ਇਹਨੂੰ ਫਰਿੱਜ ਦੀ ਲੋੜ ਨਹੀਂ ਹੁੰਦੀ, ਪਰ ਜਦੋਂ ਖੁੱਲ੍ਹ ਜੇ ਉਦੋਂ ਫਰਿੱਜ 'ਚ ਰੱਖਣਾ ਪੈਂਦਾ ਵਾ। ਮਤਲਬ 5 ਕੁ ਦਿਨ ਕੱਢਦਾ ਇਹ ਬਾਅਦ ਚੋਂ, ਤੇ ਜੇ ਪ੍ਰੈਜ਼ਰਵੇਟਿਵ ਜ਼ਿਆਦਾ ਹੁੰਦੇ ਥੋੜ੍ਹੇ ਜਿਹੇ, ਦੁੱਧ ਖਰਾਬ ਨਹੀਂ ਹੁੰਦਾ ਗਾ। ਇਹ ਲਿਆਂਦਾ ਆਪਾਂ, ਇਹਦੇ ਚਾਹ ਕੌਫੀ ਬਣਾਵਾਂਗੇ ਅੱਗੇ ਚੱਲ ਕੇ। ਚੱਲਦੇ ਹਾਂ ਅੱਗੇ, ਤੁਹਾਨੂੰ ਵਿਖਾਉਂਦੇ ਹਾਂ ਬੇ। ਇਹ ਜਿਹੜਾ ਕਟਾਇਆ ਆਪਾਂ ਜਿੱਥੇ ਪੈਕ ਐਂਡ ਸੇਵ ਰੁਕੇ ਆ, ਇਹ ਸਾਰਿਆਂ ਨਾਲੋਂ ਅਖੀਰਲਾ ਵੱਡਾ ਟਾਊਨ ਆ ਕੇਪ ਰੇਂਗਾ। ਬਾਅਦ ਚੋਂ ਮਤਲਬ ਕੇਪ ਰੇਂਗਾ ਟਾਊਨ ਨਹੀਂ ਹੈਗਾ, ਉਸ ਜਗ੍ਹਾ ਦਾ ਨਾਂ ਲਾਈਟ ਹਾਊਸ ਆ। ਇਹ ਹੁਣ ਇੱਥੋਂ ਤਕਰੀਬਨ 115-20 ਕਿਲੋਮੀਟਰ ਆ।
ਤੇ ਇਹ ਤੋਂ ਬਾਅਦ ਨਾ ਕੋਈ ਵੱਡੀ ਸੁਪਰ ਮਾਰਕੀਟ ਆਉਣੀ ਹੈ, ਕੋਈ ਛੋਟੀਆਂ ਮੋਟੀਆਂ ਡੇਅਰੀ ਸ਼ੋਪਾਂ, ਜਿੱਦਾਂ ਛੋਟੇ ਸਟੋਰ ਕੋਈ ਆ ਜਾਣ, ਇੱਕ ਅੱਧਾ ਟਾਊਨ ਆਉਂਦਾ ਮੈਨੂੰ ਲੱਗਦਾ ਸ਼ਾਇਦ, ਹੁਣ ਮੈਨੂੰ ਯਾਦ ਨਹੀਂ, ਬਹੁਤ ਟਾਈਮ ਪਹਿਲਾਂ ਗਏ ਸੀ। ਤੇ ਇਦੋਂ ਬਾਅਦ ਕੁਛ ਨਹੀਂ ਆਉਣਾ। ਇੱਥੋਂ ਆਪਣਾ ਖਾਣ ਪੀਣ ਸਮਾਨ ਜੋ ਚੀਜ਼ ਲੋੜੀਦਾ ਇੱਥੋਂ ਲੈ ਕੇ ਜਾਓ, ਇੱਥੇ ਸਾਰਾ ਕੁਛ ਹੈਗਾ ਵਾ। ਤੇ ਸੁਪਰ ਮਾਰਕੀਟ ਆ, ਤੇਲ ਪਾਉਣਾ ਤਾਂ ਵੀ ਅੱਗੇ ਇੱਕ ਪੰਪ ਆਊਗਾ, ਉਹ ਵੀ ਵਾਹਵਾ ਪਹਿਲਾਂ ਆ ਜਾਂਦਾ ਕੇਪ ਰੇਂਗਾ ਤੋਂ ਕਈ ਕਿਲੋਮੀਟਰ ਪਹਿਲਾਂ। ਉੱਥੇ ਲਿਖਿਆ ਵੀ ਹੈ ਵੀ ਲਾਸਟ ਪੰਪ ਆ, ਇਦੋਂ ਬਾਅਦ ਪੰਪ ਨਹੀਂ ਹੋਣਾ। ਤੇਲ ਪਵਾ ਕੇ ਜਾਓ। ਤੇ ਬਹੁਤ ਸੋਹਣਾ ਰਾਹ ਵਾ, ਰਾਹ ਬਹੁਤ ਸੋਹਣਾ ਵਾ। ਤੇ ਚੱਲਦੇ ਹਾਂ ਅੱਗੇ, ਆਪਾਂ ਤੁਹਾਨੂੰ ਵਿਖਾਉਂਦੇ ਹਾਂ। ਜੇ ਇੱਧਰ ਨੂੰ ਆਉਂਦਾ ਜ਼ਰੂਰ ਆਓ। ਤਾਂ ਆਪਾਂ ਨੂੰ ਤੁਸੀਂ ਜਿੱਦਾਂ ਮੈਂ ਉੱਦਾਂ ਵੀ ਫੋਲੋ ਕਰ ਸਕਦਾ ਆਪਦੇ ਹਿਸਾਬ ਨਾਲ ਵੀ, ਪਰ ਪ੍ਰਪੇਅਰ ਹੋ ਕੇ। ਬਹੁਤ ਸੋਹਣਾ ਵਾ। ਚੱਲਦੇ ਹਾਂ ਆਪਾਂ ਅੱਗੇ ਟਾਪੂ ਟਾਪੂ ਬੇ ਵੱਲ। ਆ ਜਦੋਂ ਕਟਾਇਆ ਤੋਂ ਬਾਹਰ ਨਿਕਲੇ ਆ, ਇੱਥੇ ਲੱਗਾ ਬੋਰਡ ਪੁੱਕੀ ਨੂਈ, ਇਹ ਛੋਟਾ ਜਿਹਾ ਟਾਊਨ ਆਊਗਾ, ਫਿਰ ਕੇਪ ਰੇਂਗਾ 104 ਕਿਲੋਮੀਟਰ, ਇੱਥੇ ਜਾ ਕੇ ਖਤਮ ਹੋ ਜਾਂਦਾ ਨਿਊਜ਼ੀਲੈਂਡ। ਚੱਲਦੇ ਹਾਂ ਅੱਗੇ ਆਪਾਂ। ਆ ਕਟਾਇਆ ਤੋਂ ਪਹਿਲਾਂ ਨਾ ਇੱਕ ਥੋੜਾ ਜਿਹਾ ਰਾਹ ਹੁੰਦਾ ਵਾ ਕਟਾਇਆ ਤੋਂ ਪਹਿਲਾਂ, ਉੱਥੇ 2019 'ਚ ਜਦੋਂ ਮੈਂ ਟਰੱਕ ਚਲਾਉਂਦਾ ਹੁੰਦਾ ਸੀਗਾ ਪਹਿਲਾਂ, ਤੇ ਇੱਥੇ ਬਾਈ ਨਾਲ ਇੱਕ ਉਸੇ ਕੰਪਨੀ ਟਰੱਕ ਚਲਾਉਂਦਾ ਸੀਗਾ, ਤੇ ਉਹ ਦੂਜਾ ਜੋ ਟਰੱਕ ਲੈ ਕੇ ਇੱਧਰ ਨੂੰ ਆਉਂਦਾ ਸੀ ਕਟਾਇਆ ਨੂੰ, ਤੇ ਕਟਾਇਆ ਤੋਂ ਥੋੜਾ ਜਿਹਾ 8-10 ਕਿਲੋਮੀਟਰ ਪਹਿਲਾਂ, ਖਣੀ 15 ਕਿਲੋਮੀਟਰ, 2019 'ਚ, ਉਹ ਕਰੋਨੇ ਤੋਂ ਪਹਿਲਾਂ, ਤੇ ਉਹ ਗੋਲੀਆਂ ਚਲਾ ਤੀਆਂ ਰਾਤ ਨੂੰ। ਰਾਤ ਨੂੰ ਰਨ ਕਰਦੇ ਹੁੰਦੇ ਸੀ, ਉਹ ਵਾਲਾ ਰੂਟ ਇੱਧਰ ਰਾਤ ਨੂੰ ਹੁੰਦਾ ਸੀਗਾ, ਤੇ ਗੋਲੀਆਂ ਚਲਾ ਤੀਆਂ, ਉਹ ਰੇਡੀਏਟਰ 'ਚ ਵੱਜੀਆਂ। ਵੀ ਚਲਾਈਆਂ ਉਹਨਾਂ ਨੇ ਜਾਣ ਕੇ ਹੀ, ਮਤਲਬ ਸ਼ਰਾਰਤ ਕੀਤੀ, ਜਿਵੇਂ ਇੱਕ ਬੰਦੇ ਦੇ ਤਾਂ ਨਹੀਂ ਚਲਾਈਆਂ। ਤੇ ਉਹ ਰੇਡੀਏਟਰ ਲੀਕ ਕਰ ਗਿਆ, ਉਹਨੇ ਟਰੱਕ ਭਜਾਇਆ ਤੇ ਥੋੜੇ ਕਿਲੋਮੀਟਰ ਅੱਗੇ ਜਾ ਕੇ ਤੇ ਉਹਨੇ ਟਰੱਕ ਜਿੱਥੇ ਬੰਦ ਹੋ ਗਿਆ, ਰੇਡੀਏਟਰ ਦਾ ਸਾਰਾ ਲੀਕ ਹੋ ਗਿਆ, ਤੇ ਉਹਨੇ ਮਾਰੀ ਛਾਲ, ਝਾੜੀਆਂ 'ਚ ਵੜ ਗਿਆ। ਤੇ ਫਿਰ ਪੁਲਿਸ ਨੂੰ ਫੋਨ ਲਾਤਾ ਉਹਨੇ ਝਾੜੀਆਂ 'ਚ ਬੈਠੇ ਨੇ, ਪਰ ਮਗਰ ਤਾਂ ਨਹੀਂ ਆਇਆ ਕੋਈ। ਉਹਦੇ ਤੇ ਚਲਾਈਆਂ ਜਾਣ ਕੇ ਹੀ ਰੇਡੀਏਟਰ ਤੇ, ਤੇ ਤਿੰਨ ਚਾਰ ਗੋਲੀਆਂ ਮਾਰੀਆਂ ਸੀ 2019 'ਚ। ਵੀ ਕਈ ਵਾਰ ਇਦਾਂ ਵੀ ਹੋ ਜਾਂਦਾ, ਇਹ ਤਾਂ ਪਤਾ ਨਹੀਂ ਲੱਗਦਾ ਵੀ ਹਰ ਜਗ੍ਹਾ ਤੇ ਚੰਗੇ ਮਾੜੇ ਲੋਕ ਹੁੰਦੇ ਆ। ਬਾਕੀ ਇਹਦਾ ਧਿਆਨ ਨਾਲ ਹੀ ਜਾਣਾ ਚਾਹੀਦਾ। ਇੱਧਰਲਾ ਏਰੀਆ ਇਹ ਥੋੜਾ ਜਿਹਾ ਜੱਟ ਕੌਮ ਰਹਿੰਦੀ ਹੈ ਇੱਥੇ ਆਪਣੇ ਕਟਾਇਆ 'ਚ, ਤੇ ਧਿਆਨ ਨਾਲ ਮੇਰਾ ਵੀਰ। ਉਹ ਸਾਹਮਣੇ ਦਿਖਦਾ ਨਾ ਸਮੁੰਦਰ ਬਾ, ਉੱਥੇ ਨਿਊਜ਼ੀਲੈਂਡ ਮੁੱਕ ਜਾਂਦਾ। ਆਪਾਂ ਚੱਲਦੇ ਨੇੜੇ, ਵੇਖਦੇ ਆਂ, ਜੇ ਧੁੱਪ ਰਵੇ ਤਾਂ ਫੇਰ ਬਾਹਲਾ ਵਧੀਆ। ਬਹੁਤ ਸੋਹਣਾ ਵਿਊ ਆ। ਸ਼ਾਮਾਂ ਨੂੰ ਕੋਈ ਘੱਟ ਹੀ ਆਉਂਦਾ ਜਾਂਦਾ, ਮਤਲਬ ਜਿਹੜੇ ਇੱਥੇ ਰਹਿੰਦੇ ਲੋਕੀ ਜਾਂ ਤਾਂ ਉੱਥੇ ਪਹੁੰਚ ਗਏ ਆ ਤੇ ਜਾਂ ਥੋੜੇ ਬਹੁਤੇ ਅੱਗੇ ਪਿੱਛੇ ਆਉਣ ਵਾਲੇ ਆ। ਹੋਰ ਇੱਧਰ ਕੰਮਕਾਰ ਵਾਲਾ ਕੋਈ ਨਹੀਂ ਰਹਿੰਦਾ ਵੀ, ਬੰਦਾ ਘੱਟ ਹੀ ਆ, ਕੋਈ ਟਾਵਾਂ ਟਾਲਾ ਘਰ ਹੀ ਆ, ਕੋਈ ਡੇਅਰੀ ਫਾਰਮ ਵਾਲੇ ਹੀ ਆ, ਨਹੀਂ ਤਾਂ ਘਰ ਵੀ ਨਹੀਂ, ਬਸ ਜੰਗਲਾਤ ਆ।
ਤੇ ਬੀਚਾਂ ਵਾ ਬਸ ਸਾਰੀਆਂ ਸਾਈਡਾਂ ਆਸੇ-ਪਾਸੇ। ਬਹੁਤ ਸੋਹਣਾ ਵਿਊ ਹੈ, ਬਹੁਤ ਜ਼ਿਆਦਾ। ਉਹ ਫੇਰ ਆ ਗਿਆ ਸਾਹਮਣੇ ਉਹ ਹੋਵੇ। ਬਾਅਦ 'ਚ ਉੱਪਰ ਨੂੰ ਜਾ ਕੇ ਖੱਬੇ ਹੱਥ ਨੂੰ ਚੱਲ ਜਾਈਏ ਵੈਸਟ ਵਾਲੇ ਪਾਸੇ ਨੂੰ ਤਾਂ ਨੂੰ, ਤੇ ਆਸਟ੍ਰੇਲੀਆ ਪਹੁੰਚ ਜਾਂਗੇ ਜੇ ਜਾਈ ਜਾਈਏ, ਜਾਈ ਜਾਈਏ। ਤੇ ਜੇ ਸਿੱਧਾ ਜਾਈ ਜਾਈਏ ਫੇਰ ਪਤਾ ਨਹੀਂ ਕਿੱਥੇ ਪਹੁੰਚਦਾ ਬੰਦਾ, ਧਿਆਨ ਨਹੀਂ ਦਿੱਤਾ ਕਦੇ। ਅਲਾਸਕਾ ਹੀ ਨਾ ਪਹੁੰਚ ਜੇ ਬੰਦਾ ਸਿੱਧਾ। ਤੇ ਬਹੁਤ ਸੋਹਣਾ ਵਿਊ ਹੈ, ਬਹੁਤ ਜ਼ਿਆਦਾ। ਧੁੱਪ ਲੱਗੀ ਆ ਫੇਰ ਹੀ ਆ, ਧੁੱਪ ਲੱਗੀ 'ਚ ਬਾਹਲਾ ਨਜ਼ਾਰਾ ਆਉਂਦਾ ਵਾ। ਆ ਕੇਪ ਰੇਂਗਾ ਪਹੁੰਚਣ ਤੋਂ ਪਹਿਲਾਂ ਥੋੜ੍ਹਾ ਜਿਹਾ ਵਿਊ ਆ, ਮੈਨੂੰ ਲੱਗਦਾ 7-8 ਕਿਲੋਮੀਟਰ ਹੀ ਰਹਿ ਗਿਆ, 5-6 ਹੀ ਆ ਸ਼ਾਇਦ। ਬਹੁਤ ਸੋਹਣਾ ਯਾਰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੋਹਣਾ ਜਿਹਨੂੰ ਕਹਿੰਦੇ ਹੁੰਦੇ ਨਾ ਉਹ ਆ। ਇੱਥੇ ਮੈਨੂੰ ਲੱਗਦਾ ਸ਼ਾਇਦ ਕੈਂਪਿੰਗ ਸਾਈਟ ਨਵੀਂ ਬਣਾਉਣ ਲੱਗੇ ਆ ਜਾਂ ਕੋਈ ਹੋਰ ਚੀਜ਼, ਪਤਾ ਨਹੀਂ ਹੁਣ ਹੈ। ਸਿਸਟਮ ਇੱਥੋਂ ਦਾ ਹੀ ਆਪਣਾ ਕੇਪ ਰੇਂਗਾ ਦੇ ਰਿਲੇਟਡ ਹੀ ਆ, ਕਿਉਂਕਿ ਉਹ ਬੋਰਡ ਲੱਗਾ ਇੱਕ। ਬਹੁਤ ਜ਼ਿਆਦਾ ਸੋਹਣਾ। ਇੱਥੇ ਆਪਾਂ ਰੁਕੇ ਆ, ਇਹਨਾਂ ਰੈਸਟ ਏਰੀਆ ਜਿਹਾ ਬਣਾਇਆ ਹੋਵੇ। ਕਿਆ ਬਾਤ ਹੈ ਯਾਰ, ਬਹੁਤ ਜ਼ਿਆਦਾ ਸੋਹਣਾ। ਇੱਧਰ ਟਰੈਕ ਵੀ ਆ, ਟਰੈਕ ਕਲੋਜ਼ਡ, ਟਰੈਕ ਕਲੋਜ਼ ਪਤਾ ਨਹੀਂ ਕਿਹੜੀ ਗੱਲੋਂ ਆ। ਤੇ ਆ ਇਹਨਾਂ ਦਾ ਕੋਈ ਮੈਨੂੰ ਲੱਗਦਾ ਆਪਣਾ ਧਾਰਮਿਕ ਮਨੌਤ ਆ ਜਿਹੜਾ ਕਵਰ ਕੀਤਾ ਹੋਇਆ ਪੱਥਰ। ਇਹਨੂੰ ਕਰਨਗੇ ਕੋਈ ਸੈੱਟ, ਪੁਰਾਣਾ ਕਰਕੇ ਹੋ ਸਕਦਾ। ਇੱਧਰਲੇ ਪਾਸੇ ਨਾ ਟਰੈਕ ਬਣਿਆ ਇੱਕ 18 ਕਿਲੋਮੀਟਰ ਦਾ, ਟੀ ਪਾਕੀ ਆ, ਉਹ ਸ਼ਾਇਦ ਉਹੀ ਬੰਦ, ਉਹ ਲਿਖਿਆ ਟਰੈਕ ਕਲੋਜ਼ਡ। ਤੇ ਇਹ ਐਂ ਨਾਲ ਨਾਲ ਚੱਲਦਾ, ਇੱਥੇ ਜਾ ਕੇ 18 ਕਿਲੋਮੀਟਰ ਅੱਗੇ ਜਾ ਕੇ ਉਹ ਉੱਥੇ ਕਿਤੇ ਕੈਂਪਿੰਗ ਸਾਈਟ ਆ। ਮਤਲਬ ਗੱਡੀ ਨਹੀਂ ਜਾਂਦੀ, ਤੁਸੀਂ ਟਰੈਕ ਹੀ ਕਰ ਸਕਦੇ ਆ। 18 ਕਿਲੋਮੀਟਰ ਰਾਤ ਰਹਿ ਸਕਦੇ ਆ। ਬਹੁਤ ਜ਼ਿਆਦਾ ਸੋਹਣਾ, ਕੋਈ ਗੱਡੀ ਨਹੀਂ ਆਉਂਦੀ, ਨਾ ਆਉਂਦਾ ਨਾ ਜਾਂਦਾ। ਆਹ ਇੱਕ ਪੁਆਇੰਟ ਆਉਂਦਾ ਕੇਪ ਰੇਂਗਾ ਤੋਂ ਪਹਿਲਾਂ, ਉਹ ਆਹ ਸੜਕ ਜਾਂਦੀ ਆ, ਉਹ ਸਾਹਮਣੇ ਮੁੱਕ ਜਾਂਦਾ ਪਰਲੇ ਪਾਸੇ ਜਾ ਕੇ। ਬਹੁਤ ਸੋਹਣਾ ਇੱਥੇ ਟੀ ਪਾਕੀ ਟ੍ਰੈਜ਼ਰ ਆਈਲੈਂਡ ਆ, ਇਹਨਾਂ ਨੇ ਇੱਥੋਂ ਦਾ ਲਿਖਿਆ ਵਾ ਜੋ ਵੀ ਇਹਦੇ ਨਾਲ ਜੁੜਦਾ ਵਾ ਟੀ ਪਾਕੀ ਦਾ। ਤੇ ਬਹੁਤ ਸੋਹਣਾ ਵਿਊ ਆ ਇੱਥੇ। ਜੇ ਤੁਸੀਂ ਆਉਂਦੇ ਇੱਥੇ ਰੁਕ ਕੇ ਜ਼ਰੂਰ ਜਾਇਓ, ਕੋਈ ਨਹੀਂ ਹੈਗਾ। ਸ਼ਾਮਾਂ ਦਾ ਟਾਈਮ ਆ, 4 ਵੱਜ ਗਏ, 4:30। Hot spot for settlement. ਜਦੋਂ ਅਰਲੀ ਸੈਟਲਮੈਂਟ ਹੋਈ ਹੈ, ਇਹ ਪੂਰਾ ਗਰਮੀ 'ਚ ਸੀਗਾ ਕਾਇਮ ਇਹ, ਮਤਲਬ ਪਹਿਲੀਆਂ 'ਚ ਇੱਥੇ ਆਏ ਆ ਤੇ ਚੰਦ ਦਿਸਣ ਲੱਗ ਗਿਆ, ਉਹ ਸਾਹਮਣੇ ਤੁਹਾਨੂੰ ਦਿਖਦਾ ਉਹ ਕੈਮਰੇ ਵਿੱਚ। ਬਹੁਤ ਸੋਹਣਾ ਮੌਸਮ ਆ, ਹਵਾ ਚੱਲਦੀ ਆ, ਧੁੱਪ ਲੱਗੀ ਆ ਤੇ ਸਾਹਮਣੇ ਇੱਧਰ ਉੱਪਰ ਮੁੱਕ ਜਾਂਦਾ, ਇੱਧਰਲੇ ਪਾਸੇ ਆਸਟ੍ਰੇਲੀਆ ਇੱਥੇ ਕੁ ਜੇ ਕਰਕੇ। ਆ ਇੱਥੇ ਇਹਨਾਂ ਨੇ ਇਤਿਹਾਸ ਲਿਖਿਆ ਸੀ ਲੈਵਲ ਸ਼ਿਫਟ, ਵੀ 1,20,000 ਸਾਲ ਪਹਿਲਾਂ ਜਿਹੜਾ 3 ਮੀਟਰ ਉੱਚਾ ਸੀਗਾ ਸੀ, 1,20,000 ਸਾਲ ਪਹਿਲਾਂ। ਇਹਨਾਂ ਨੂੰ ਪਤਾ ਨਹੀਂ ਕਿੱਦਾਂ ਪਤਾ ਲੱਗ ਜਾਂਦਾ। ਤੇ ਉਹ ਸਾਹਮਣੇ ਲਿਖਿਆ, ਕਹਿੰਦੇ ਵੀ ਹੁਣ ਸ਼ਾਇਦ ਤੁਹਾਨੂੰ ਨਾ ਦਿਖਦਾ ਹੋਵੇ, ਦਿਖਦਾ ਹੈ ਮਤਲਬ ਕੰਢਾ ਨਾ ਦਿਖਦਾ ਹੋਵੇ, ਤੇ ਵਾਕਈ ਨਹੀਂ ਦਿਖਦਾ ਛੱਲਾਂ ਵਾਲਾ। ਤੇ ਇੱਥੇ ਲਿਖਿਆ ਇਹਨਾਂ ਨੇ 20,000 ਸਾਲ ਪਹਿਲਾਂ You probably could not see the sea from here. ਵੀ 20,000 ਸਾਲ ਪਹਿਲਾਂ ਤਾਂ ਇੱਥੋਂ ਸੀ ਨਹੀਂ ਦਿਖਦਾ ਹੋਣਾ ਸ਼ਾਇਦ। ਪਤਾ ਨਹੀਂ ਕਿੱਦਾਂ ਕੱਢ ਲੈਂਦੇ ਇਹ ਉਦੋਂ, ਕਿਹੜਾ ਸਿਸਟਮ ਹੈ ਇਹਨਾਂ ਕੋਲੇ। ਉਹ ਸਾਹਮਣੇ, ਕਿਆ ਬਾਤ ਆ। ਆਪਾਂ ਵਾ ਜਿਵੇਂ ਜਿਵੇਂ ਪਹੁੰਚੀ ਜਾਂਦੇ, ਵਿਊ ਹੀ ਵਿਊ ਆਈ ਜਾਂਦੇ ਆ, ਬਹੁਤ ਸੋਹਣਾ ਵਾ। ਉਹ ਸਾਹਮਣੇ ਵੀ ਇੱਕ ਲਾਈਟ ਹਾਊਸ ਜਿਹਾ ਲੱਗਦਾ ਉੱਥੇ, ਉਹ ਆਈਲੈਂਡ ਜਿਹੇ 'ਤੇ ਵੀ ਲੱਗਦਾ। ਤੇ ਇੱਧਰ ਨੂੰ ਆਪਾਂ ਜਾਣਾ ਵਾ, ਨਾਲ ਹੀ ਆ ਬਾ। ਹੁਣ ਤਾਂ ਮੈਨੂੰ ਲੱਗਦਾ 2 ਕਿਲੋਮੀਟਰ ਵੀ ਰਹਿ ਗਿਆ ਹੋਣਾ। ਉਹ ਟਰੈਕ ਬਣਿਆ ਵਾ। ਕੱਲ੍ਹ ਨੂੰ ਸਵੇਰੇ ਵੇਖਾਂਗੇ ਵੀ ਕਰਨਾ ਕਿ ਨਹੀਂ ਥੱਲੇ ਜਾਣਾ। ਬਹੁਤ ਸੋਹਣਾ, ਸ਼ਾਨਦਾਰ, ਕਿਆ ਗੱਲਬਾਤ। ਆਹ ਇੱਥੋਂ ਦਾ ਵਿਊ ਹੈ ਕਾਰ ਪਾਰਕ ਦਾ। ਤੇ ਇੱਧਰ ਨੂੰ ਜਾਣਾ ਆਪਾਂ ਲਾਈਟ ਹਾਊਸ। ਇੱਦਾਂ ਇਹ ਲੰਮਾ ਨਾ, ਐਂ ਆ ਵੀ ਇੱਥੇ ਆ ਕੇ ਮੁੱਕ ਜਾਂਦਾ ਅਖੀਰ ਤੇ। ਇੱਥੇ ਆਪਾਂ ਖੜ੍ਹੇ ਆਂ, ਐਂ ਆ ਇਹ ਲੰਮਾ ਥੱਲੇ ਨੂੰ, ਉਹ ਤੇ ਮੁੱਕ ਜਾਂਦਾ। ਇੱਥੇ ਆਪਾਂ ਰਾਤ ਰੁਕਾਂਗੇ। ਨੋ ਡੌਗਸ ਅਲਾਊਡ, ਉਹ ਉੱਪਰ ਲਿਖਿਆ ਇਹਨਾਂ ਨੇ। ਬਹੁਤ ਸੋਹਣਾ ਬਣਾਇਆ, ਕਿਆ ਬਾਤ ਹੈ। ਇੱਥੇ ਆ ਕੇ ਮੁੱਕ ਜਾਂਦਾ ਨਿਊਜ਼ੀਲੈਂਡ। ਉੱਪਰ ਵਾਲੇ ਪਾਸੇ ਹਵਾ ਚੱਲਦੀ ਹੈ, ਸੂਰਜ ਲੱਗਾ ਹੈ ਤੇ ਫੇਰ ਹੀ ਨਾ ਨਜ਼ਾਰਾ ਆਉਂਦਾ ਪੂਰਾ ਨਾ। ਆ ਇੱਧਰਲੇ ਪਾਸੇ ਟਰੈਕ ਬਣਿਆ, ਉਹ ਉੱਧਰ ਨੂੰ ਜਾਂਦਾ ਤੇ ਪਰ ਆਪਾਂ ਜਾਣਾ ਹੈਗਾ ਵਾ ਇੱਧਰ ਲਾਈਟ ਹਾਊਸ ਵੱਲ। ਲਾਈਟ ਹਾਊਸ ਉਹ ਥੱਲੇ ਦਿਸੂਗਾ ਤੁਹਾਨੂੰ। ਇਹ ਗੱਡੀ ਲਿਆ ਨਹੀਂ ਸਕਦੇ, ਇਹਨਾਂ ਦਾ ਆਪਦੀ ਲੋੜ ਆ। Only emergency vehicle past this point. ਉਹ ਬਣਿਆ ਲਾਈਟ ਹਾਊਸ, ਉੱਧਰ ਨੂੰ ਚੱਲਦੇ ਆਂ। ਕਿਆ ਸ਼ਾਨਦਾਰ ਨਜ਼ਾਰਾ। ਉਹ ਉੱਥੇ ਆਸਟ੍ਰੇਲੀਆ ਤੇ ਇੱਧਰ ਸੈਂਡ ਐਂਡ ਵੋਲਕੈਨੋ, 2 ਮਿਲੀਅਨ ਸਾਲ, 20 ਲੱਖ ਸਾਲ ਪਹਿਲਾਂ। ਸੈਂਟਰਲ ਨਾਰਥ ਆਈਲੈਂਡ, 2 ਲੱਖ ਸਾਲ ਪਹਿਲਾਂ, 20 ਲੱਖ ਸੱਚ। ਉਹ ਲਾਈਟ ਹਾਊਸ ਤੇ ਆਪਾਂ ਸੱਤਵੀਂ ਵਾਰੀ ਆਏ ਆ ਹੁਣ, ਐਤਕੀ ਵਾਰੀ ਸੱਤਵੀਂ ਵਾਰੀ। ਤੇ ਕੱਲ੍ਹ ਨੂੰ ਜਦੋਂ ਸਵੇਰੇ ਉੱਠ ਕੇ ਸਨਰਾਈਜ਼ ਵੇਖਾਂਗੇ, ਸੂਰਜ ਚੜ੍ਹਦਾ, ਫੇਰ ਅੱਠਵੀਂ ਵਾਰੀ। ਤੇ ਚੰਦਾ ਮਾਮਾ ਸਬਸੇ ਅੱਛਾ, ਉਹ ਸਾਹਮਣੇ ਚੜ੍ਹਿਆ ਫਿਰਦਾ ਪਤੰਦਰ ਹੁਣੇ ਟਾਈਮ ਨਾਲ ਹੀ। ਬਹੁਤ ਜ਼ਿਆਦਾ ਸੋਹਣਾ ਹੈ। ਇੱਥੇ ਦੋ ਪਾਣੀ ਦੇ ਰੰਗ ਆ, ਦੋ, ਤਾਸਮਾਨ ਸੀ ਤੇ ਪੈਸੀਫਿਕ। ਇੱਕ ਪਾਸੇ ਹਰਾ ਪਾਣੀ, ਇੱਕ ਪਾਸੇ ਨੀਲਾ। ਕੈਮਰੇ 'ਚ ਵੇਖਦੇ ਤੁਹਾਨੂੰ ਦਿਖਦਾ ਕਿ ਨਹੀਂ, ਅੱਗੇ ਜਾ ਕੇ ਤੁਹਾਨੂੰ ਕਲੀਅਰ ਕਰਕੇ ਵਿਖਾਉਂਦੇ, ਦੋ ਰੰਗਾ ਪਾਣੀ। ਉਹ ਸਾਹਮਣੇ ਥੱਲੇ ਪਤਾ ਨਹੀਂ ਸਮੁੰਦਰ ਤੁਹਾਨੂੰ ਦਿਖਦਾ ਹੋਊਗਾ, ਉਹ ਕਿਸ਼ਤੀ ਲਈ ਫਿਰਦੇ ਆ ਜਵਾਨ ਤੇ ਫੋਟੋਆਂ ਕਰਾਉਂਦੇ ਇੱਥੇ ਗੋਰੇ ਵੀਰ ਭਰਾ।
ਆਹ ਜਿਹੜਾ ਇੱਥੇ ਹੁਣ ਪੂਰਾ ਸਾਫ਼ ਨਹੀਂ ਦਿਖਦਾ ਤੇ ਜੇ ਤੁਹਾਡੇ ਪੜ੍ਹ ਹੋਇਆ, ਇਹਦਾ ਮੇਨ ਆਹੀ ਲਿਖਿਆ ਇਹਨਾਂ ਨੇ ਵੀ ਟੋਹੀ ਵਾਜ਼ ਓਲਡ ਤੇ longest to visit his daughter। ਆਪਦੀ ਕੁੜੀ ਨੂੰ ਮਿਲਣ ਆਇਆ ਸੀਗਾ ਇੱਥੇ 700 ਸਾਲ ਪਹਿਲਾਂ। ਤੇ ਪੋਲੀਨੇਸ਼ੀਆ ਤੋਂ ਆਇਆ, ਉਹ ਕਹਿੰਦੇ ਵੀ ਹੁਣ ਤੂੰ ਵਾਪਸ ਨਹੀਂ ਮੁੜਨਾ, ਤੇ ਉਹਨੇ ਲਿਖਿਆ ਵੀ ਮੈਂ ਵਾਪਸ ਮੁੜੂੰਗਾ। ਤੇ ਵਾਇਰੂਆ ਮੀਨਸ ਸਪਿਰਿਟ, ਤੇ ਕਹਿੰਦੇ ਵੀ it is Wairua passed away on its final journey, ਵੀ ਉਹ ਪਾਸ ਆਊਟ ਹੋ ਗਿਆ ਸੀਗਾ ਜਦੋਂ ਅਖੀਰਲੀ ਜਰਨੀ ਦੇ ਉੱਤੇ। ਤਾਂ ਕਹਿੰਦੇ ਕੈਚ ਮਾਈ ਸਪਿਰਿਟ, ਵੀ ਜਦੋਂ ਵੀ ਆਉਂਗੇ ਤੇ ਮੇਰੀ ਜਿਹੜੀ ਸਪਿਰਿਟ ਆ, ਮੇਰੀ ਜਿਹੜੀ ਰੂਹ ਆ, ਉਹ ਇੱਥੇ ਵਸਦੀ ਰਹੂਗੀ ਹਮੇਸ਼ਾ। ਕਿਆ ਸ਼ਾਨਦਾਰ। ਆਹ ਇਹਨਾਂ ਲਿਖ ਕੇ ਲਾਇਆ, "Do not enter, ecological site, please respect." ਲੋਕੀ ਹਟਦੇ ਨਹੀਂ ਗੇ। ਤੇ ਉਹ ਉੱਥੇ ਆਪਾਂ ਰਾਤ ਰੁਕਣਾ, ਉਹ ਉੱਥੇ ਜਿੱਥੋਂ ਦਿਖਦਾ ਹੋਊਗਾ, ਉੱਥੇ ਕੈਂਪ ਸਾਈਟ ਬਣੀ ਆ। ਚੱਲਦੇ ਆਂ ਅੱਗੇ। ਇਹ ਹੁੰਦੇ ਲਾਈਟ ਹਾਊਸ। ਆਹ ਇੱਧਰਲੇ ਪਾਸੇ ਹਰਾ ਪਾਣੀ ਹੈ, ਕੈਮਰੇ 'ਚ ਪਤਾ ਨਹੀਂ ਦਿਖਦਾ ਹੋਊਗਾ ਕਿ ਨਹੀਂ, ਉੱਧਰਲੇ ਪਾਸੇ ਨੀਲਾ। ਆਹ ਹਰਾ ਤੇ ਉਹ ਨੀਲਾ ਆ ਇੱਥੇ ਕੁ ਜਿਹਾ ਵੇ। ਤੇ ਅੱਗੇ ਜਾ ਕੇ ਸ਼ਾਇਦ ਕਲੀਅਰ ਜ਼ਿਆਦਾ ਵਧੀਆ ਹੋ ਜੇ। ਇਹ ਦੋ ਸੀ ਆ, ਇੱਧਰਲੇ ਪਾਸੇ ਤਾਸਮਾਨ ਇੱਕ ਪਾਸੇ, ਇੱਕ ਪਾਸੇ ਪੈਸੀਫਿਕ, ਤੇ ਦੋਵਾਂ ਦੀਆਂ ਛੱਲਾਂ ਆਪਸ 'ਚ ਵੱਜਦੀਆਂ ਦਿਖਦੀਆਂ ਹੁੰਦੀਆਂ ਉੱਪਰ ਜਾ ਕੇ ਨਾ। ਬਹੁਤ ਜ਼ਿਆਦਾ ਸੋਹਣਾ। ਇਹ ਟਰੈਕ ਵੀ ਬਣੇ ਆ, ਉਹ ਅੱਗੇ ਵੀ ਬਣਿਆ ਹੋਇਆ, ਪਰ ਉੱਥੇ ਮੈਨੂੰ ਲੱਗਦਾ ਕਲੋਜ਼ ਲਿਖਿਆ ਉੱਥੇ ਵੀ। ਪਤਾ ਨਹੀਂ ਬੰਦ ਕਿਉਂ ਕੀਤੇ ਵੇ ਇਹਨਾਂ ਨੇ। ਬਹੁਤ ਜ਼ਿਆਦਾ ਸੋਹਣਾ ਜਿਹਨੂੰ ਕਹਿੰਦੇ ਨਾ। ਕੱਲ੍ਹ ਪਰਸੋਂ ਨਾ ਇੱਕ ਵੀਡੀਓ ਪਾਈ ਸੀਗੀ ਈਵੀ ਲੇਕਸ ਦੀ, ਵੀ ਸਡਨ ਡੈਪਥ ਕਹਿੰਦੇ 30 ਮੀਟਰ ਇੱਕੋ ਦਮ ਡੂੰਘਾਈ ਆ ਜਾਂਦੀ ਆ, ਮਤਲਬ 100 ਫੁੱਟ, ਵੀ ਪਤਾ ਨਹੀਂ ਤੁਸੀਂ ਵਿੱਚ ਚੱਲ ਜਾਓ ਸ਼ਾਇਦ ਕਿਤੇ, ਵੀ ਪੈਰ ਰੱਖੋ ਤੇ ਵਿੱਚ ਚੱਲ ਜਾਓ। ਤੇ ਇੱਕ ਬਾਈ ਨੇ ਕਮੈਂਟ ਕੀਤਾ ਰੀਲ ਦੇ ਉੱਤੇ, ਕਹਿੰਦਾ ਬਾਈ ਮੈਂ 36 ਵਾਰੀ ਗਿਆ ਵਾਂ ਇੱਥੇ, ਤੇ ਕਹਿੰਦਾ ਮੈਂ ਤਾਂ ਕਦੇ ਲਿਖਿਆ ਨਹੀਂ। ਮੈਂ ਕਿਹਾ ਬਾਈ ਫਿਰ ਤੂੰ 37 ਵਾਰੀ ਜਾ ਕੇ ਨਾ ਕੋਈ ਜਗ੍ਹਾ ਨਾ ਛੱਡੀਂ ਲੇਕ ਦੀ, ਇਹ ਘੁੰਮ ਕੇ ਆਈਂ ਵਿੱਚ ਜਾ ਕੇ, ਤੇ ਫੇਰ ਸ਼ਾਇਦ ਤੈਨੂੰ 30 ਮੀਟਰ ਵਾਲੀ ਡੂੰਘਾਈ ਲੱਭ ਜੇ। ਵੀ ਜੇ ਉਹਨਾਂ ਨੇ ਲਿਖ ਕੇ ਲਾਇਆ ਉੱਥੇ ਸਪੈਸ਼ਲ, ਉਹਨਾਂ ਨੂੰ ਪਤਾ ਹੀ ਆ ਤਾਂ ਹੀ ਲਾਇਆ ਵਾ। ਫੇਰ ਆਪਾਂ ਨੂੰ ਵਾਹਿਗੁਰੂ ਲਿਖ ਦਿਓ ਜੀ, ਬੰਦਾ ਚੜ੍ਹਾਈ ਕਰ ਗਿਆ। ਚਲੋ ਕੁਦਰਤੀ ਕਾਰਨਾਂ ਕਰਕੇ ਜਾਣਾ ਤਾਂ ਸਭ ਨੇ ਹੀ ਆ, ਪਰ ਜਿੱਥੇ ਲਿਖਿਆ ਵਾ ਉੱਥੇ ਤੁਸੀਂ ਪੰਗੇ ਲੈਣੇ ਜਾਣ ਕੇ, ਜਾ ਜਾ ਕੇ ਵੇਖਣਾ, ਉਹ ਤਾਂ ਫਿਰ ਮੌਤ ਨੂੰ ਵਾਜਾਂ ਮਾਰਨੀਆਂ। ਤੇ ਬਾਕੀ ਇਹ ਜਦੋਂ ਉਹਨੇ ਲਿਖ ਕੇ ਲਾਇਆ ਨਾ, ਮੰਨ ਕੇ ਚੱਲੋ ਜਿੱਥੇ ਲਿਖਿਆ do not enter, safety ਤੇ ਕੌਸ਼ਨ, ਅਵੇਅਰ, ਜਿੱਥੇ ਇੱਦਾਂ ਦੀਆਂ ਚੀਜ਼ਾਂ ਆ ਜਾਂਦੀਆਂ ਉੱਥੇ ਧਿਆਨ ਨਾਲ ਹੀ ਜਾਣਾ ਚਾਹੀਦਾ। ਕਿਉਂਕਿ ਜੇ ਉਹ ਹੁਣ 100 ਮੀਟਰ ਸਡਨ ਡੈਪਥ ਲਿਖਿਆ ਉਹਨਾਂ ਨੇ ਵੀ ਤੁਸੀਂ ਆਰਾਮ ਨਾਲ ਤੁਰੇ ਜਾਂਦੇ, ਤੁਹਾਨੂੰ ਹੌਲੀ ਹੌਲੀ ਨਹੀਂ ਆਉਣੀ। ਤੇ ਪਤਾ ਨਹੀਂ ਤੁਸੀਂ ਵੀ ਖੂਹ ਵਾਂਗੂ ਉੱਥੇ ਲੇਕ ਦੇ ਵਿੱਚ ਖੂਹ ਹੀ ਵਾਂਗੂ ਬਣਿਆ ਹੋਵੇ ਤੇ ਤੁਸੀਂ ਡਿੱਗ ਪਓ ਫੇਰ।
ਇਹ ਬਾਈ ਫਿਰ ਸੋਚਿਆ ਕਰੋ ਇਹ ਚੀਜ਼ਾਂ ਯਾਰ, ਤੁਸੀਂ ਕਮੈਂਟ ਕਰਨ ਲੱਗੇ ਵੇਖਦੇ ਨਹੀਂ। ਕਹਿੰਦਾ ਮੈਂ 36 ਵਾਰੀ ਗਿਆ ਬਾਈ, ਕਹਿੰਦਾ ਮੈਨੂੰ ਤਾਂ ਕੋਈ ਹੋਇਆ ਨਹੀਂ। 37 ਵਾਰੀ ਬਾਈ ਜਾ ਕੇ ਵੇਖ ਲਾ, ਸ਼ਾਇਦ ਕਿਤੇ ਲੱਭ ਜੇ। ਤੇ ਨਾਲੇ ਸਾਬਤ ਕਰਦੇ ਵੀ 100 ਫੁੱਟ ਹੈਗੀ ਆ, ਤੇ ਫਿਰ ਕਹਿ ਦੋ ਵਾਹਿਗੁਰੂ ਲਿਖ ਦੋ ਜੀ, RIP। ਹੁਣ ਇੱਥੇ ਇਹ ਵੀ ਕੀ ਕਰਨ। ਧਿਆਨ ਰੱਖੋ ਮੇਰੇ ਵੀਰ। ਆ ਵੀ ਇੱਧਰ ਵੀ ਇਹਨਾਂ ਨੇ ਲਿਖ ਕੇ ਲਾਇਆ ਵੀ "Be a good visitor", ਵੀ ਵਧੀਆ ਵਧੀਆ ਸੈਲਾਨੀ ਬਣੋ ਆ ਕੇ ਇੱਥੇ, ਵੀ keep to the track, no fire, no toilet facility, no animal, leave no rubbish। ਤੇ ਇੱਧਰਲੇ ਪਾਸੇ ਟਰੈਕ ਦਾ ਟਾਈਮ ਲਿਖਿਆ। ਉਹ ਥੱਲੇ ਜਾਣ ਨੂੰ ਕੱਲ੍ਹ ਨੂੰ ਚੱਲਾਂਗੇ ਆਪਾਂ, ਹੁਣ ਤਾਂ ਸ਼ਾਮਾਂ ਪੈ ਗਈਆਂ। ਥੱਲੇ ਚੱਲਾਂਗੇ ਤੇ ਇੱਧਰਲੇ ਪਾਸੇ ਚੱਲੀਏ ਲਾਈਟ ਹਾਊਸ। ਕਿਆ ਬਾਤ ਹੈ ਯਾਰ, ਜਿਵੇਂ ਜਿਵੇਂ ਤੁਰੇ ਜਾਂਦੇ ਬਾਹਲਾ ਹੀ ਸੋਹਣਾ ਵਾ। ਇੱਥੇ ਇਹਨਾਂ ਨੇ ਬਹਿਣ ਨੂੰ ਬਣਾਇਆ, ਫੋਟੋਆਂ ਖਿੱਚ ਸਕਦੇ ਆ, ਆਰਾਮ ਨਾਲ ਬੈਠੋ ਤੇ ਕੁਦਰਤ ਦਾ ਆਨੰਦ ਮਾਣੋ। ਉਹ ਥੱਲੇ ਵੀ ਕੋਈ ਜਾਂਦਾ ਹੋਊਗਾ, ਹੋ ਸਕਦਾ ਬਈ ਲੋਕੀ ਸਰਫਰੇ ਐਡਵੈਂਚਰ ਕਰਨ ਦੇ ਸ਼ੌਕੀਨ ਜਾਂਦੇ ਹੋਣਗੇ, ਪਰ ਸੇਫ ਨਹੀਂ ਹੈ ਕਿਉਂਕਿ ਬਾਹਲੀਆਂ ਤਕੜੀਆਂ ਛੱਲਾਂ। ਉਹ ਕਿਸ਼ਤੀ ਜਾਂਦੀ ਉਧਰ ਨੂੰ, ਬੋਟ ਬਾਈ ਲਈ ਜਾਂਦਾ ਉਧਰਲੇ ਪਾਸੇ। ਇੱਥੋਂ ਸ਼ਾਇਦ ਤੁਹਾਨੂੰ ਦਿਖਦਾ ਹੋਵੇ, ਆਹ ਦੋ ਰੰਗ ਪਾਣੀ, ਇੱਧਰਲੇ ਪਾਸੇ ਹਰਾ ਵਾ ਇੱਥੇ, ਪਰਾਂ ਨੀਲਾ। ਆਹ ਸਾਰਾ ਹਰਾ ਵਾ ਇੱਧਰ ਵੀ ਇੱਥੇ, ਕਿਉਂਕਿ ਸੂਰਜ ਦੀ ਧੁੱਪ ਪੈਂਦੀ ਕਰਕੇ ਲਿਸ਼ਕੋਰ ਨਾਲ ਦਿਖਦਾ ਨਹੀਂ। ਇੱਧਰਲੇ ਪਾਸੇ ਤੁਹਾਨੂੰ ਦਿਖਦਾ ਹੋਊਗਾ, ਆਹ ਇੱਥੇ ਕੁ ਜੇ ਪੂਰਾ ਕਲੀਅਰ ਦਿਖਦਾ, ਇੱਥੋਂ ਹਰਾ, ਪਰਾਂ ਨੀਲਾ। ਕਮੈਂਟ ਕਰਕੇ ਮੇਰਾ ਵੀਰ ਜ਼ਰੂਰ ਦੱਸਿਓ ਦਿਸੇ ਕਿ ਨਹੀਂ ਤੁਹਾਨੂੰ। ਤਾਂ ਨਹੀਂ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਵਿਖਾਵਾਂਗੇ ਕੱਲ੍ਹ ਵਾਲੀ 'ਚ। ਆਹ ਜਿਹੜੀ ਸਿੱਲ ਲੱਗੀ ਹੈ, ਇਹਦੇ ਉੱਤੇ ਲਿਖਿਆ ਇਹਨਾਂ ਨੇ, ਕਹਿੰਦੇ ਇਹ ਜਿਹੜੀ ਸਿੱਲ ਪੱਥਰ ਆ, ਇਹ ਕਹਿੰਦੇ ਲੱਖਾਂ ਲੱਖਾਂ ਕਰੋੜਾਂ ਮਿਲੀਅਨ ਸਾਲ ਪਾਣੀ ਦੇ ਵਿੱਚ ਜਵਾਲਾਮੁਖੀ ਵਲਕੈਨਿਕ ਐਕਟੀਵਿਟੀ ਹੋਈ ਆ, ਇਰਪਸ਼ਨ ਹੋਈ ਆ, ਤੇ ਉਹਦੇ ਵਿੱਚੋਂ ਬਾਹਰ ਆ ਕੇ ਇੱਥੇ ਟਿਕ ਗਈ ਆ। ਤੇ ਇਹਨਾਂ ਨੇ ਇੱਥੇ ਇਹਦਾ ਹੀ ਇਤਿਹਾਸ ਲਿਖ ਦਿੱਤਾ। ਜਿਹੜੀ ਸਿੱਲ ਹੈ, ਤੇ ਸਿੱਲ ਦਾ ਇਤਿਹਾਸ ਪਹਿਲੀ ਵਾਰੀ ਲਿਖਿਆ, ਪੱਥਰ ਦਾ ਇਤਿਹਾਸ ਪੱਥਰ ਦੇ ਉੱਤੇ ਲਿਖਿਆ ਵੀ ਇਹੀ ਪੱਥਰ ਕਿੱਥੋਂ ਆਇਆ, ਵਲਕੈਨਿਕ ਰਿਮੇਨਸ ਉੱਪਰ ਲਿਖਿਆ। ਬਹੁਤ ਜ਼ਿਆਦਾ ਸੋਹਣਾ ਯਾਰ, ਬਹੁਤ ਜ਼ਿਆਦਾ। ਜੇ ਕੋਈ ਆਉਂਦਾ ਮੇਰਾ ਵੀਰ ਜ਼ਰੂਰ ਆਵੇ। ਕਿਆ ਸ਼ਾਨਦਾਰ। ਆ ਇੱਧਰਲੇ ਪਾਸੇ ਹਰਾ ਤੇ ਇੱਧਰਲੇ ਪਾਸੇ ਨੀਲਾ। ਨਹੀਂ ਤਾਂ ਕੱਲ੍ਹ ਵਾਲੀ ਵੀਡੀਓ 'ਚ ਕਲੀਅਰ ਹੋ ਜੂ, ਕਿਉਂਕਿ ਕੱਲ੍ਹ ਨੂੰ ਸੂਰਜ ਦੂਜੇ ਪਾਸੇ ਚੜ੍ਹੂਗਾ ਤੇ ਫੇਰ ਪਤਾ ਲੱਗ ਜੂ ਵੈਲੀਆਂ ਦੇ ਜ਼ੋਰ ਦਾ। ਉਹ ਉੱਥੇ ਜੇ ਵੀ ਇੱਕ ਬਣਿਆ ਲੱਗਦਾ, ਲਾਈਟ ਹਾਊਸ ਜਿਹੇ ਵਾਂਗੂ ਡੱਬਾ ਜਿਹਾ ਬਣਿਆ ਲੱਗਦਾ, ਪਰ ਉਹ ਪਾਣੀ ਵਿੱਚ ਦੀ ਓ ਜਾ ਸਕਦੇ ਆ। ਤੇ ਇੱਕ ਇੱਧਰਲੇ ਤੇ ਬਣਿਆ।
ਥਾਂ ਥਾਂ ਇਹਨਾਂ ਨੇ ਬਹਿਣ ਨੂੰ ਲਾਇਆ, ਇੱਥੇ ਲਾਇਆ ਬੈਂਚ, ਇੱਕ ਪਿੱਛੇ ਸੀਗਾ, ਇੱਕ ਉਹ ਅੱਗੇ ਲਾਇਆ। ਵੀ ਸੋਹਣਾ ਬਣਾਇਆ ਇਹਨਾਂ ਨੇ ਵੀ ਬੰਦਾ ਆ ਕੇ ਬੈਠੇ ਘੜੀ ਸ਼ਾਂਤੀ 'ਚ ਤੇ ਕੁਦਰਤ ਦਾ ਆਨੰਦ ਮਾਣੇ, ਵੀ ਕੋਈ ਲੜ ਸਿਰਾ ਨਹੀਂ। ਵੇਖ ਸਕਦੇ ਆ। ਇਹ ਆ ਗਿਆ 1957 ਦਾ ਬਣਿਆ ਲਾਈਟ ਹਾਊਸ। ਪਿੱਛੇ ਪੜ੍ਹਿਆ ਸੀ 1957 ਦਾ, ਅੱਗੇ ਚੱਲ ਕੇ ਵੇਖਦੇ ਆ ਉਦੋਂ ਦਾ ਹੀ ਬਣਿਆ। ਇਹਦੇ ਨਾਲ ਸ਼ਿਪ ਚਲਾਉਂਦੇ ਹੁੰਦੇ ਸੀਗੇ, ਸ਼ਿਪਾਂ ਨੂੰ ਦਿਸ਼ਾ ਦੇਣ ਲਈ ਲਾਈਟ ਹਾਊਸ, ਵੀ ਦੂਰੋਂ ਦਿਖ ਪਵੇ ਵੀ ਆਹ ਆ ਗਿਆ ਲਾਈਟ ਹਾਊਸ, ਹੁਣ ਤੁਸੀਂ ਕਿੱਧਰ ਨੂੰ ਜਾਣਾ। ਤੇ ਇਹਨਾਂ ਨੇ ਕੀਤਾ ਬੰਦ। ਆਹ ਮਗਰ ਜਿਹੜਾ ਬੋਰਡ ਲੱਗਾ, ਇਹਦੇ ਉੱਤੇ ਸਾਰਾ ਲਿਖਿਆ ਇਹਨਾਂ ਨੇ ਵੀ ਕਿਹੜੀ ਜਗ੍ਹਾ ਇੱਥੋਂ ਕਿੰਨੀ ਵਾਟ ਆ। ਲੰਡਨ ਕਹਿੰਦੇ 18,000 ਕਿਲੋਮੀਟਰ ਹੈ। Tropic of Capricorn, Los Angeles 10,000 kilometre, Vancouver, Seoul, Sydney, London. ਇਹ ਲਿਖੇ ਇਹਨਾਂ ਨੇ ਉਹੀ ਉਹੀ ਸ਼ਹਿਰ ਆ ਜਿਹੜੇ ਕੋਸਟਲ ਏਰੀਏ ਪੈਂਦੇ, ਜਿਹੜੇ ਕੰਢੇ ਪੈਂਦੇ, ਮਤਲਬ ਇਹਨਾਂ ਨੇ ਫੇਮਸ ਸ਼ਹਿਰ ਆ। ਟੋਕੀਓ 8475 ਕਿਲੋਮੀਟਰ। ਜੇ ਇੱਧਰੋਂ ਸਿੱਧਾ ਜਾਈਏ ਇੱਥੇ ਮੁੱਕਦਾ, ਟੋਕੀਓ ਪਹੁੰਚ ਜਾਵਾਂਗੇ। ਤੇ ਆਹ ਨੋਟੀਕਲ ਮਾਈਲਸ NM 1066, ਤੇ ਸਾਰਾ ਲਿਖਿਆ ਇਹਨਾਂ ਨੇ ਇੱਥੋਂ ਦਾ। ਆ ਪਿੱਛੇ ਸ਼ਾਇਦ ਵੀਡੀਓ ਬਣੀ ਕਿ ਨਹੀਂ, ਚੋਬਰਾਂ ਨੇ ਸਟੀਕਰ ਲਾਇਆ ਇੱਥੇ। ਬਹੁਤ ਟਾਈਮ ਉਡੀਕਦੇ ਰਹੇ ਮੈਨੂੰ ਵੀ ਮੈਂ ਜਾਊਂਗਾ ਫਿਰ ਲਾਵਾਂਗੇ। ਮੈਂ ਗਿਆ ਨਹੀਂ, ਫਿਰ ਇਹਨਾਂ ਨੂੰ ਐਂ ਹੀ ਲਾਉਣਾ ਪੈ ਗਿਆ। ਮੈਂ ਟਾਈਮ ਲੈਪਸ ਬਣਾਉਂਦਾ ਸੀਗਾ, ਉਦੋਂ ਵਿੱਚ ਆ ਗਿਆ। ਇਹ ਇੱਥੇ ਲਾ ਕੇ ਗਏ ਉੱਪਰ। ਆਹ ਸਟੀਕਰਾਂ ਵਾਲੀ ਬਿਮਾਰੀ ਵੀ ਆ, ਨਾਂ ਲਿਖਣ ਵਾਲੀ ਵੀ ਆ, ਸਟੀਕਰਾਂ ਵਾਲੀ ਵੀ ਆ। ਇਹਨਾਂ ਚੋਂ ਕੋਈ ਲਾ ਕੇ ਗਏ ਇੱਕ, ਪਤਾ ਨਹੀਂ ਹੁਣ ਕਿਹੜਾ ਲਾ ਕੇ ਗਏ ਆ। ਇੱਕ ਤਾਂ ਨਾਂ ਲਿਖਣ ਵਾਲੀ ਤੇ ਸਟੀਕਰਾਂ ਵਾਲੀ। ਜੋ ਬੰਦਾ ਹੀ ਨਾ ਰਿਹਾ, ਨਾਂ ਕੀ ਕਰੂਗਾ? ਚੱਲਦੇ ਆ ਹੁਣ ਕੈਂਪਿੰਗ ਏਰੀਏ ਵੱਲ ਦਿਨ ਖੜ੍ਹੇ ਖੜ੍ਹੇ। ਤੇ ਆ ਇਹਨਾਂ ਤਾਂ ਹੀ ਲਿਖ ਕੇ ਲਾਉਣਾ ਪੈਂਦਾ do not enter, ਲੋਕੀ ਹਟਦੇ ਨਹੀਂ ਪੰਗੇ ਲੈਣ। ਚੱਲੀਏ ਵਾਪਸ।
ਆਹ ਵੇਖ ਸਕਦੇ ਆ, ਹੁਣ ਸ਼ਾਇਦ ਦਿਖਦਾ ਹੋਵੇ ਤੁਹਾਨੂੰ, ਇੱਧਰਲੇ ਪਾਸੇ ਹਰਾ ਵਾ ਤੇ ਇੱਧਰ ਨੀਲਾ। ਨਹੀਂ ਤਾਂ ਸਵੇਰੇ ਵਿਖਾਵਾਂਗੇ, ਕਿਉਂਕਿ ਹੁਣ ਥੋੜ੍ਹਾ ਫਿੱਕਾ ਵਾ। ਦੋ ਆਏ, ਤੁਸੀਂ ਸਰਚ ਵੀ ਮਾਰੋਗੇ, ਦੋ ਸੀ ਆ ਇੱਥੇ। ਆਹ ਇੱਕ ਡੁੱਬਦੇ ਸੂਰਜ ਦੀ ਹੋਰ ਵੀਡੀਓ। ਬਸ ਹੋਰ ਥੋੜ੍ਹੇ ਟਾਈਮ ਤੱਕ, ਚੰਦ ਮਿੰਟਾਂ 'ਚ ਇਹਨੇ ਸਮੁੰਦਰ 'ਚ ਡੁੱਬ ਜਾਣਾ। ਸਮੁੰਦਰ 'ਚ ਡੁੱਬਣਾ ਤੇ ਹੋਰ ਕਿਤੇ ਜਾ ਕੇ ਚੜ੍ਹ ਜਾਣਾ, ਪਤਾ ਨਹੀਂ ਕਿਹੜੇ ਦੇਸ਼ ਜਾਂਦਾ ਹੁਣ। ਫਿਰ ਆਸਟ੍ਰੇਲੀਆ ਡੁੱਬੂਗਾ, ਫਿਰ ਅੱਗੇ ਦੀ ਅੱਗੇ ਹੋਰ ਦੇਸ਼ਾਂ ਦੇ ਵਿੱਚ। ਲੱਗਦਾ ਕਿ ਨਹੀਂ ਸਮਾ ਚੱਲਿਆ ਸਮੁੰਦਰ 'ਚ? ਐਂ ਲੱਗਦਾ ਵੀ ਬਸ ਵਿੱਚ ਹੀ ਚੱਲ ਜਾਣਾ। ਆ ਇੱਧਰ ਲਾਇਆ ਕੈਮਰਾ 360 ਘੁੰਮਦਾ, ਦੋ ਕੈਮਰੇ, ਇੱਕ ਤਾਂ ਸਿੱਧੀ ਨਿਗਰਾਨੀ ਰੱਖਦਾ। ਮੈਨੂੰ ਲੱਗਦਾ ਲਾਈਟ ਹਾਊਸ ਤੱਕ ਹੀ ਜਾਂਦਾ ਹੋਣਾ, ਪਰ ਇੱਥੋਂ ਦਿਖਦਾ ਤਾਂ ਨਹੀਂ। ਉੱਚਾ ਲੱਗਾ ਇਹ, ਇੱਕ ਥੱਲੇ ਜਿਹੜਾ ਘੁੰਮਦਾ। ਤੇ ਆ ਇੱਧਰ ਦਾ ਇੱਕ ਹੋਰ ਵਿਊ। ਆ ਗਏ ਕਾਰ ਪਾਰਕ 'ਚ। ਇੱਕ ਉਹ ਪ੍ਰਧਾਨ ਸਾਹਿਬ ਦੌਰੇ ਤੇ ਤੁਹਾਨੂੰ ਦਿਖਦੇ ਹੋਣੇ ਆ, ਹੌਲੀ ਹੌਲੀ ਤੁਰੇ ਜਾਂਦੇ ਆ। ਇਹ ਅੱਗੇ ਵੀ ਦੋ ਗੇੜੇ ਲਾ ਗਏ। ਖੜ੍ਹ ਗਿਆ, ਉਹ ਚੱਲ ਗਿਆ। ਚੈੱਕ। ਇਹ ਰਾਹ ਜਾਂਦਾ ਕੈਂਪ ਸਾਈਟ ਨੂੰ, ਸਾਰਾ ਹੀ ਗ੍ਰੈਵਲ ਆ। ਜਦੋਂ ਮੇਨ ਰੋਡ ਤੋਂ ਉਤਰਦੇ ਆ, ਉੱਥੋਂ 3-4 ਕਿਲੋਮੀਟਰ ਹੀ ਆ ਕੇਪ ਰੇਂਗਾ ਤੋਂ। ਜਿਹੜੀ ਮੂਵੀ ਬਣੀ ਰਿਤਿਕ ਰੋਸ਼ਨ ਦੀ, ਪਤਾ ਨਹੀਂ ਕਿਹੜੀ ਸੀ ਮੂਵੀ ਦਾ ਨਾਂ ਭੁੱਲ ਗਏ, ਤੇ ਉਹ ਇੱਥੇ ਬਣੀ ਆ। ਹੁਣ ਇੱਥੇ ਸ਼ਾਮਾਂ ਪੈ ਗਈਆਂ, ਆਪਾਂ ਹੋ ਗਏ ਲੇਟ। ਕੱਲ੍ਹ ਨੂੰ ਜਦੋਂ ਸਵੇਰੇ ਦਿਨ ਚੜ੍ਹੂਗਾ ਤੇ ਸਵੇਰੇ ਉੱਠ ਕੇ ਵਿਖਾਵਾਂਗੇ ਤੁਹਾਨੂੰ ਇੱਥੇ ਪਰਲਾ ਪਾਸਾ ਨਾ। ਇਹ ਬੇ ਆ, ਟਾਪੂ ਇੱਦਾਂ ਦਾ, ਟਾਪੂ ਬੇ ਆ, ਇੱਦਾਂ ਦਾ ਕੈਂਪਿੰਗ ਗਰਾਊਂਡ ਆ। ਤੇ ਆਹ ਇੱਥੋਂ ਦਾ ਵਿਊ ਆ। ਆਹ ਬਾਕੀ ਖੜ੍ਹੇ ਇੱਥੇ ਚੋਬਰ ਗੱਡੀਆਂ ਲਾ ਕੇ। ਤੇ ਇਹ ਕੈਂਪ ਸਾਈਟ ਆ $16, 16 ਡਾਲਰਾਂ 'ਚ ਆ। ਪਾਵਰਡ ਹੈ ਨਹੀਂ ਗੀ, ਅਨਪਾਵਰਡ, ਪਾਵਰਡ 16 ਡਾਲਰਾਂ 'ਚ ਆ। ਕੋਲਡ ਸ਼ਾਵਰ ਆ, ਹੌਟ ਸ਼ਾਵਰ ਨਹੀਂ ਹੈਗੇ। ਤੇ ਜੇ ਕੋਈ ਇੱਥੇ ਰੁਕਦਾ, ਜਮਾਂ ਸਮੁੰਦਰ ਦੇ ਕੰਢੇ ਆ ਤੇ 2 ਕੁ ਕਿਲੋਮੀਟਰ 3 ਇੱਥੇ ਅੱਗੇ ਜਾ ਕੇ ਕੇਪ ਰੇਂਗਾ। ਤੁਸੀਂ ਰਾਤ ਨੂੰ ਜੇ ਆਉਂਦੇ ਇੱਥੇ ਰਹਿ ਸਕਦੇ ਆ, ਤੇ ਜੇ ਅਗਲੇ ਦਿਨ ਸਵੇਰੇ ਆਉਂਦੇ ਆ, ਮਤਲਬ ਰਾਤ ਨੂੰ ਰਹਿਣਾ ਤੇ ਅਗਲੇ ਦਿਨ ਸਵੇਰੇ ਵੇਖਣਾ ਤਾਂ ਵੀ ਵੇਖ ਸਕਦੇ ਆ। ਵੀਡੀਓ ਕਿੱਦਾਂ ਦੀ ਲੱਗੀ ਤੇ ਕੀ ਤੁਹਾਨੂੰ ਵੇਖਿਆ, ਕੀ ਤੁਹਾਨੂੰ ਲੱਗਾ ਵੀਡੀਓ 'ਚ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਆ, ਜੇ ਚੈਨਲ ਤੇ ਨਵੇਂ ਆਏ ਆ ਤੇ ਚੈਨਲ ਨੂੰ Subscribe ਕਰ ਲਿਓ। ਤੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਕੱਲ੍ਹ ਨੂੰ, ਤੇ ਵਿਖਾਉਂਦੇ ਤੁਹਾਨੂੰ ਇੱਥੋਂ ਦਾ ਸਨਰਾਈਜ਼। ਕੇਪ ਰੇਂਗਾ ਦਾ ਬਹੁਤ ਫੇਮਸ ਆ ਸਨਰਾਈਜ਼ ਤੇ ਸਨਸੈਟ। ਸਨਸੈਟ ਤੁਹਾਨੂੰ ਵਿਖਾਤਾ, ਸਨਰਾਈਜ਼ ਸਵੇਰੇ ਵਿਖਾਵਾਂਗੇ। ਵੀਡੀਓ ਨਾਲ ਜੁੜੇ ਰਹੋ, ਚੈਨਲ ਨੂੰ Subscribe ਜ਼ਰੂਰ ਕਰ ਲਿਓ। ਮਿਲਦੇ ਨਵੀਂ ਵੀਡੀਓ ਦੇ ਵਿੱਚ।